ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਈਸਕ੍ਰੀਮ ਬਣਾਵਾਂਗੇ, ਜਮਾਂ ਬਾਜ਼ਾਰ ਵਰਗੀ ਆਈਸਕ੍ਰੀਮ ਬਣਾਵਾਂਗੇ ਆਪਾਂ। ਤੇ ਆਪਾਂ ਸਭ ਤੋਂ ਪਹਿਲਾਂ ਆਪਾਂ ਨਾ ਚਾਸਨੀ ਬਣਾਵਾਂਗੇ, ਇਹ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ। ਵੇਖਣਾ ਵੀ ਆਪਾਂ ਗੈਸ ਤੇ ਬਣਾਉਣੇ ਆ, ਚੁੱਲ੍ਹਾ ਅੱਜ ਧੁੱਪੇ ਹੈਗਾ, ਅੰਦਰ ਰੱਖਿਆ ਹੈਗਾ ਗੈਸ ਤੇ ਬਾਹਰ ਧੁੱਪ ਹੈ। ਆਪਾਂ ਖੰਡ ਪਾਵਾਂਗੇ, ਆ ਲੌਂਗ ਪਾਇਆ ਵਿੱਚ, ਲੌਂਗ ਪਾ ਕੇ ਰੱਖੇ ਖੰਡ ਦੇ ਵਿੱਚ। ਪਾਣੀ ਪਾਵਾਂਗੇ, ਖੰਡ ਨੂੰ ਆਪਾਂ ਸਵਾਰ ਕੇ ਚੰਗੀ ਤਰ੍ਹਾਂ ਕਾੜਾਂਗੇ। ਜਦੋਂ ਜਮਾ ਕੜ ਗਈ ਖੰਡ, ਫੇਰ ਆਪਾਂ ਲਾਵਾਂਗੇ। ਚੰਗੀ ਤਰ੍ਹਾਂ ਕਾੜਨੀ ਹੈ ਇਹ। ਲਓ, ਆਪਣੀ ਖੰਡ ਕੜ ਗਈ ਹੈ ਤੇ ਆਪਾਂ ਅੱਧਾ ਕੁ ਚਮਚਾ ਦੇਸੀ ਘਿਓ ਦਾ ਪਾਵਾਂਗੇ ਤੇ ਫਿਰ ਜੇ ਰੰਗ ਥੋੜਾ ਜਿਹਾ ਬਰਾਊਨ ਹੋ ਗਿਆ, ਫਿਰ ਆਪਾਂ ਲਾਵਾਂਗੇ। ਗੈਸ ਥੋੜਾ ਜਿਹਾ ਆਪਾਂ ਘੱਟ ਕਰਾਂਗੇ, ਹੁਣ ਵੱਧ ਹੈ। ਦੇਸੀ ਘਿਓ ਇੰਨਾ ਕੁ ਪਾਵਾਂਗੇ ਆਪਾਂ। ਇਹਦੇ ਨਾਲ ਥੱਲੇ ਨਾ ਲੱਗੂਗੀ, ਨਹੀਂ ਤਾਂ ਥੱਲੇ ਲੱਗਣ ਲੱਗ ਜਾਂਦੀ ਹੈ। ਮਾੜੀ ਮੋਟੀ ਲੱਗੂਗੀ ਜੇ ਲੱਗੀ ਤਾਂ, ਪਰ ਨਹੀਂ, ਇਹ ਘਿਓ ਨਾਲ ਘੱਟ ਲੱਗੂਗੀ ਥੱਲੇ। ਲਓ, ਆਪਣੀ ਖੰਡ ਕੜ ਗਈ ਤੇ ਰੰਗ ਬਰਾਊਨ ਹੋ ਗਿਆ ਤੇ ਆਪਾਂ ਪਲੇਟ ਨੂੰ ਰਿਫਾਈਂਡ ਲਾ ਕੇ ਰੱਖਿਆ ਹੋਇਆ ਤੇ ਆਪਾਂ ਹੁਣ ਉਹਦੇ ਚ ਪਾਵਾਂਗੇ ਇਹਨੂੰ। ਵਿੱਚ ਕੱਢਤੀ ਹੈ ਖੜੀ ਹੋਈ ਖੰਡ ਤੇ ਆਪਾਂ ਹੁਣ ਬਾਕੀ ਦਾ ਸਮਾਨ ਆ ਕੜਾਹੀ ਕੜੂਈ ਧੋ ਕੇ ਲਿਆਉਂਗੀ ਤੇ ਇਹਦੇ ਚ ਬਾਕੀ ਦਾ ਸਮਾਨ ਆਪਾਂ ਤਿਆਰ ਕਰਾਂਗੇ। ਲਓ, ਹੁਣ ਆਪਾਂ ਗੈਸ ਚਲਾਉਣੇ ਆ ਤੇ ਹੁਣ ਦੁੱਧ ਗਰਮ ਕਰਾਂਗੇ। ਕੜਾਹੀ ਸਾਫ਼ ਕਰ ਲੈਂਦੀ। ਅੱਧਾ ਕਿਲੋ ਦੁੱਧ ਹੈਗਾ।
ਆਪਾਂ ਚੰਗੀ ਤਰ੍ਹਾਂ ਕਾੜ੍ਹੀ ਜਾਵਾਂਗੇ, ਕਾੜ੍ਹੀ ਜਾਵਾਂਗੇ। ਜੇ ਚੰਗੀ ਤਰ੍ਹਾਂ ਕੜਨ ਲੱਗ ਗਿਆ, ਫਿਰ ਆਪਾਂ ਵਿੱਚ ਉਹ ਕਾਸਟਰਡ ਪਾਊਡਰ ਪਾਵਾਂਗੇ। ਲਓ, ਆਪਣਾ ਦੁੱਧ ਗਰਮ ਹੋਈ ਜਾਂਦਾ ਹੈਗਾ ਤੇ ਆਪਾਂ ਆਹ Whip Cream ਹੈ ਤੇ ਇਹਨੂੰ ਇੰਨਾ ਚਿਰ ਆਪਾਂ ਫੈਂਟ ਲਾਂਗੇ। ਡੇਢ ਸੌ ਡੇਢ ਸੌ ਗ੍ਰਾਮ ਹੋਊਗੀ Whip Cream, ਡੇਢ ਸੌ ਗ੍ਰਾਮ ਹੈ। ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ। ਚੰਗੀ ਤਰ੍ਹਾਂ ਵਧੀਆ ਐ ਮਿਲਾ ਕੇ ਕਰ ਦਿਆਂਗੇ ਵਧੀਆ, ਕੋਈ ਗੰਢ ਨਹੀਂ ਰਹਿਣੀ ਚਾਹੀਦੀ ਵਿੱਚ। ਲਓ, ਆਪਣੇ ਦੁੱਧ ਨੂੰ ਉਬਾਲਾ ਆ ਗਿਆ, ਦੁੱਧ ਰਿੱਝੀ ਜਾਂਦਾ ਹੈਗਾ। ਗੈਸ ਥੋੜ੍ਹਾ ਜਿਹਾ ਆਪਾਂ ਘੱਟ ਕੀਤਾ ਹੈਗਾ। ਤੇ ਆਪਾਂ ਹੁਣ ਆਹ ਮਿਲਕ ਪਾਊਡਰ ਠੰਡੇ ਦੁੱਧ ਦੇ ਵਿੱਚ ਦੋ ਕੁ ਚਮਚੇ, ਇਹ ਦੋ ਚਮਚੇ ਤੇ ਇਹ ਖੋਰਾਂਗੇ ਠੰਡੇ ਦੁੱਧ 'ਚ। ਕਾਸਟਰਡ ਪਾਊਡਰ ਭੁੱਲ ਗਿਆ ਨਹੀਂ ਮੈਂ ਤਾਂ ਕਹਿਣਾ ਕਾਸਟਰਡ ਪਾਊਡਰ ਹੈ ਸੱਚ, ਮਿਲਕ ਪਾਊਡਰ ਮੂੰਹ ਚੋਂ ਨਿਕਲ ਗਿਆ। ਆਪਾਂ ਠੰਡੇ ਦੁੱਧ 'ਚ ਐਂ ਖੋਰ ਲਾਂਗੇ, ਕੋਈ ਗੰਢ ਨਹੀਂ ਆਪਾਂ ਰਹਿਣ ਦੇਣੀ ਚਾਹੀਦੀ। ਹੁਣ ਆਪਾਂ ਕਸਟਰਡ ਘੋਲ ਲਿਆ ਤੇ ਹੁਣ ਆਪਾਂ ਆ ਕੋਈ ਗੰਢ ਨਹੀਂ ਹੈਗੀ ਵਿੱਚ, ਤੇ ਆਪਾਂ ਹੁਣ ਪਾ ਦਿਆਂਗੇ ਦੁੱਧ 'ਚ। ਆਪਾਂ ਗੈਸ ਥੋੜ੍ਹਾ ਜਿਹਾ ਘੱਟ ਕਰ ਦਿੰਨੇ ਹੁਣ। ਚੰਗੀ ਤਰ੍ਹਾਂ ਕਾੜਾਂਗੇ ਆਪਾਂ, ਜਮਾਂ ਵਧੀਆ ਬਣਾਵਾਂਗੇ। ਇਹ ਦਾਖਾਂ ਤੇ ਬਦਾਮ ਦੋ ਤਿੰਨ ਕੁੱਟੇ ਹੋਏ ਆ, ਇਹ ਆਪਾਂ ਵਿੱਚ ਪਾ ਦਿਆਂਗੇ ਹੁਣ। ਹੁਣ ਆਪਾਂ ਵਿੱਚ ਖੰਡ ਵੀ ਪਾਵਾਂਗੇ ਥੋੜ੍ਹੀ ਜੀ, ਪਰ Whip Cream ਵੀ ਮਿੱਠੀ ਹੁੰਦੀ ਹੈ ਤੇ ਆਪਾਂ ਥੋੜ੍ਹੀ ਖੰਡ ਪਾਵਾਂਗੇ। ਹੁਣ ਆਪਣਾ ਕਾਸਟਰਡ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਲਾਹ ਕੇ ਠੰਡਾ ਕਰਾਂਗੇ ਪਹਿਲਾਂ। ਲਓ, ਹੁਣ ਆਪਾਂ ਥੋੜ੍ਹਾ ਜਿਹਾ ਵਿੱਚ ਰੰਗ ਪਾਵਾਂਗੇ, ਲੱਡੂਆ ਰੰਗ ਹੈ, ਇਹਦੇ ਨਾਲ ਕਲਰ ਜਿਹਾ ਸੋਹਣਾ ਬਣ ਜਾਂਦਾ ਹੈਗਾ।
ਇਹਨੂੰ ਆਪਾਂ ਹੁਣ ਠੰਡੇ ਪਾਣੀ 'ਚ ਰੱਖ ਕੇ ਤੇ ਠੰਡਾ ਕਰਾਂਗੇ। ਠੰਡਾ ਕਰਕੇ ਕੱਢ ਲਿਆ ਭਾਂਡੇ 'ਚ, ਤੇ ਆਪਾਂ ਹੁਣ ਇਹਦੇ 'ਚ Whip Cream ਮਿਲਾਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਲਓ, ਆਪਾਂ ਇਹ ਵੀ ਚੰਗੀ ਤਰ੍ਹਾਂ ਮਿਲਾ ਲਿਆ, ਬਹੁਤ ਵਧੀਆ ਮਿਲਾ ਮਿਲਾ ਲਿਆ ਆਪਾਂ। ਤੇ ਹੁਣ ਆਪਾਂ ਖੰਡ ਜਿਹੜੀ ਕਾੜੀ ਹੋਈ ਹੈ ਤੇ ਇਹ ਆਪਾਂ ਕੱਪੜੇ 'ਚ ਪਾ ਕੇ ਤੇ ਕੁੱਟਾਂਗੇ। ਇਹ ਵੀ ਠੰਡੀ ਹੋ ਗਈ ਹੈ, ਇਸ ਤਰ੍ਹਾਂ ਬਣ ਗਈ ਹੈ। ਤੇ ਆਪਾਂ ਹੁਣ ਭਾਂਡੇ ਪੌਣੇ 'ਚ ਪਾ ਕੇ ਤੇ ਕੁੱਟਾਂਗੇ। ਆਪਾਂ ਛੋਟੇ ਛੋਟੇ ਪੀਸ ਕਰਾਂਗੇ। ਲਓ, ਆਪਾਂ ਹੁਣ ਕੁੱਟ ਕੇ ਛੋਟੇ ਕਰ ਲਏ, ਇਹ ਕੁਛ ਬਰੀਕ ਵੀ ਹੋ ਗਏ ਐ। ਤੇ ਹੁਣ ਆਪਾਂ ਪਲੇਟ 'ਚ ਕੱਢਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਕਸਟਰਡ ਦੇ। ਆਪਾਂ ਇਹਨੂੰ ਘਰੋਂ ਚੰਗੀ ਤਰ੍ਹਾਂ ਮਿਲਾ ਕੇ ਤੇ ਫਰਿੱਜ 'ਚ ਰੱਖ ਦਿਆਂਗੇ ਦਸ ਪੰਦਰਾਂ ਮਿੰਟ ਕਰਾਂ, ਤੇ ਫਿਰ ਆਪਾਂ ਫੇਰ ਕੱਢ ਕੇ ਫੇਰ ਇਸ ਤਰ੍ਹਾਂ ਮਿਲਾ ਕੇ ਫੇਰ ਆਪਾਂ ਜਮਾਵਾਂਗੇ ਬਰਫ ਵਾਲੇ 'ਚ।
ਹੁਣ ਆਪਾਂ ਢੱਕ ਦਿਆਂਗੇ ਤੇ ਫਰਿੱਜ 'ਚ ਰੱਖਾਂਗੇ ਦਸ ਪੰਦਰਾਂ ਮਿੰਟ ਕਰਾਂ। ਹੁਣ ਦਸ ਪੰਦਰਾਂ ਮਿੰਟ ਹੋ ਗਏ ਫਰਿੱਜ 'ਚ ਪਈ ਨੂੰ, ਤੇ ਹੁਣ ਆਪਾਂ ਇਹਨੂੰ ਫੇਰ ਇਸ ਤਰ੍ਹਾਂ ਫੈਂਟਾਂਗੇ, ਚੰਗੀ ਤਰ੍ਹਾਂ ਫੈਂਟ ਕੇ ਤੇ ਫਿਰ ਆਪਾਂ ਰੱਖ ਦਿਆਂਗੇ ਫਰਿੱਜ ਬਰਫ ਵਾਲੇ 'ਚ, ਬਰਫ ਜਮਾਉਣ ਵਾਲੇ 'ਚ। ਫਿਰ ਆਪਾਂ ਦੋ ਦੋ ਘੰਟਿਆਂ ਤੋਂ ਡੇਢ ਘੰਟੇ ਤੋਂ ਫਿਰ ਕੱਢਾਂਗੇ ਆਪਾਂ ਬਾਹਰ। ਹੁਣ ਆਪਾਂ ਢੱਕ ਦਿਆਂਗੇ, ਹੁਣ ਫਰਿੱਜ 'ਚ ਰੱਖ ਦਿਆਂਗੇ ਬਰਫ ਜਮਾਉਣ ਵਾਲੇ 'ਚ, ਤੇ ਫਿਰ ਦੋ ਦੋ ਘੰਟਿਆਂ ਤੋਂ ਡੇਢ ਘੰਟੇ ਤੋਂ ਕੱਢਾਂਗੇ ਆਪਾਂ। ਮੇਰੇ ਖਿਆਲ 'ਚ ਇਹ ਆਇਆ ਵੀ ਆਪਾਂ ਪਲਾਸਟਿਕ ਦੇ ਭਾਂਡੇ 'ਚ ਪਾ ਲਈ, ਤੇ ਆਪਾਂ ਹੁਣ ਸਟੀਲ ਦੇ ਭਾਂਡੇ 'ਚ ਪਾ ਕੇ ਫਿਰ ਇਹਨੂੰ ਜਮਾਵਾਂਗੇ। ਤੇ ਹੁਣ ਆਪਾਂ ਉੱਤੋਂ ਢੱਕ ਕੇ ਰੱਖ ਦਿਆਂਗੇ ਸਟੀਲ ਦੀ ਥਾਲੀ ਨਾਲ ਇਹਨੂੰ ਫਰਿੱਜ 'ਚ। ਲਓ, ਹੁਣ ਆਪਾਂ ਫਰਿੱਜ 'ਚ ਰੱਖ ਦਿਆਂਗੇ ਇਹਨੂੰ ਢੱਕ ਕੇ। ਲਓ, ਆਪਣੀ ਆਈਸਕ੍ਰੀਮ ਜੰਮ ਗਈ ਬਹੁਤ ਵਧੀਆ, ਤੇ ਆਪਾਂ ਹੁਣ ਕੱਢ ਕੌਲੀ 'ਚ ਪਾਵਾਂਗੇ। ਬਹੁਤ ਵਧੀਆ ਬਣੀ ਹੈ, ਬਾਜ਼ਾਰ ਵਾਲੀ ਆਈਸਕ੍ਰੀਮ ਵਰਗੀ ਬਣੀ ਹੈਗੀ। ਉੱਤੇ ਆਪਾਂ ਚੈਰੀ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਆਪਣੀ ਆਈਸਕ੍ਰੀਮ। ਤੇ ਇਹਨੂੰ ਬਾਕੀ ਨੂੰ ਆਪਾਂ ਫੇਰ ਫਰਿੱਜ 'ਚ ਰੱਖ ਦਿਆਂਗੇ, ਜਿਵੇਂ ਜਿਵੇਂ ਖਾਣੀ ਹੋਵੇ ਹੌਲੀ ਹੌਲੀ ਉਵੇਂ ਕੱਢ ਲਾਂਗੇ ਆਪਾਂ। ਤੇ ਜੇ ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।